ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਈ ਥਾਵਾਂ ਤੇ ਨਾ ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਨਜ਼ਰ ਆਊ। ਕਈ ਥਾਵਾਂ ਤੇ ਮੁੰਜਰ ਦਾ ਜ਼ਿਆਦਾ ਸਮੱਸਿਆ ਹੁੰਦੀ, ਕਈ ਥਾਵਾਂ ਤੇ ਘੱਟ ਹੁੰਦੀ। ਇਹ ਆਹ ਵਾਲੀ, ਇਹ ਤੁਹਾਡੇ ਨਿਊਟ੍ਰੀਸ਼ਨ ਡੈਫੀਸ਼ੀਐਂਸੀ, ਨਿਊਟ੍ਰੀਸ਼ਨ ਪ੍ਰੋਪਰ ਨਹੀਂ ਤੇ ਕਲਾਈਮੈਟਿਕ ਇਫੈਕਟ, ਇਹ ਦੋਵੇਂ ਰਲ ਕੇ ਜਿਹੜਾ ਹੈਗਾ ਇਹ ਜਿਹੜੀ ਸਮੱਸਿਆ ਤੁਹਾਡੇ ਸ਼ੁਰੂ ਹੁੰਦੀ ਆ। ਇਸ ਕਰਕੇ ਕਹੀਦਾ ਕਿ ਜਿਹੜੀ ਗੋਭ ਸਮੇਂ ਜਿਹੜੀ ਸਪਰੇਅ ਆ, ਉਹ ਲਾਜ਼ਮੀ ਤੁਸੀਂ ਜ਼ਰੂਰਤ ਅਨੁਸਾਰ ਕਰੋ, ਤਾਂ ਕਿ ਜਿਹੜੀ ਨਿਊਟ੍ਰੀਸ਼ਨ ਦੀ ਡੈਫੀਸ਼ੀਐਂਸੀ ਜਿਹੜੀ ਹੈਗੀ ਨਾ ਰਹੇ ਤੇ ਮੁੰਜਰਾ ਜਿਹੜੀ ਪੂਰੀ ਤਾਂ ਤੱਕ ਜਿਹੜੇ ਹੈਗੇ ਆ ਦਾਣੇ ਬਣਨਗੇ ਤੇ ਫੇਰ ਹੀ ਵਜਨ ਬਣੂਗਾ। ਜੇ ਤੁਹਾਡੇ ਤੁਸੀਂ ਜ਼ਰੂਰਤ ਅਨੁਸਾਰ ਜਿਹੜੀ ਸਪਰੇਅ, ਪੋਟਾਸ਼ ਦੀ ਡੈਫੀਸ਼ੀਐਂਸੀ ਰਹਿ ਗਈ ਨਾ, ਪੋਟਾਸ਼ ਦੀ ਜੇ ਡੈਫੀਸ਼ੀਐਂਸੀ ਰਹਿ ਗਈ ਤਾਂ ਜਿੰਨਾ ਤੁਹਾਡੇ ਮਟੀਰੀਅਲ ਬੂਟੇ ਦੇ ਵਿੱਚ ਸਟੋਰ ਹੈ, ਉਹ ਤੁਹਾਡਾ ਜਿਹੜਾ ਦਾਣੇ ਵੱਲ ਨੂੰ ਪ੍ਰੋਪਰ ਮੂਵਮੈਂਟ ਨਹੀਂ ਹੁੰਦੀ ਹੈਗੀ। ਚਾਹੇ ਤੁਹਾਡੀ ਜ਼ਮੀਨ ਚੰਗੀ ਹੈ ਜਾਂ ਤੁਸੀਂ ਪੋਟਾਸ਼ ਪਾਈ ਹੋਈ ਹੈ ਜਾਂ ਤੁਸੀਂ ਐਨ ਪੀ ਕੇ ਗੋਭ ਸਮੇਂ ਜਿਹੜੀ ਸਪਰੇਅ ਕਰਦੇ ਆ, ਇਹਨਾਂ ਦਾ ਬੜਾ ਪ੍ਰਭਾਵ ਪੈਂਦਾ। ਇਹ ਗੱਲ ਦਾ ਖਾਸ ਖਿਆਲ ਰੱਖੋ। ਹੁਣ ਜਿਹੜਾ ਹੈਗਾ ਇਹ ਨਿਊਟ੍ਰੀਸ਼ਨ ਵਾਲੇ ਪੱਖ ਤੋਂ ਜਿਹੜੀ ਗੋਭ ਸਮੇਂ ਆ, ਉਹ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਇਹਨੂੰ ਆਪਾਂ ਕਹਿ ਸਕਦੇ ਹਾਂ ਆਖਰੀ, ਜਾਂ ਇਹ ਤੋਂ ਬਾਅਦ ਤੁਸੀਂ ਕਈ ਕਿਸਾਨ ਵੀਰ ਮਿਲਕ ਸਟੇਜ ਤੇ ਵੀ ਕਰ ਲੈਂਦੇ ਆ, ਉਹ ਤੁਹਾਡੀ ਮਰਜ਼ੀ ਹੈਗੀ ਆ, ਪਰ ਗੋਭ ਸਮੇਂ ਜਿਹੜੀ ਹੈਗੀ ਇਹਨੂੰ ਨਿਊਟ੍ਰੀਸ਼ਨ ਪ੍ਰੋਪਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਜੀ।